ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਆ ਜੀ Vicky Farm Mansa ਚੈਨਲ ਦੇ ਉੱਤੇ। ਤੇ ਅੱਜ ਆਪਾਂ ਲੈ ਕੇ ਆਏ ਆ ਨਵੀਂ ਵੀਡੀਓ ਇੱਕ ਆਪਣੇ ਅਸੀਲਾਂ ਦੇ ਟੌਪਿਕ ਦੇ ਉੱਤੇ ਹੈਗੀ। ਤੇ ਕਈ ਵਾਰ ਜਿਹੜੀਆਂ ਆਪਣੀਆਂ ਕੁਕੜੀਆਂ ਨੇ ਜੀ ਹੀਟ ਦੇ ਉੱਤੇ ਨਹੀਂ ਆਉਂਦੀਆਂ, ਜਾਂ ਫਿਰ ਆਪਾਂ ਕੀ ਆ ਕੋਈ ਆਪਣੇ ਕੋਲੇ ਜਾਨਵਰ ਚੰਗਾ ਆਇਆ ਹੁੰਦਾ ਤੇ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਛੇਤੀ ਤੋਂ ਛੇਤੀ ਜਿਹੜੇ ਕੀ ਆ ਬੱਚੇ ਲੈ ਲਈਏ, ਤੇ ਕੁਕੜੀਆਂ ਆਪਣੀਆਂ ਹੀਟ ਦੇ ਉੱਤੇ ਨਹੀਂ ਆਉਂਦੀਆਂ, ਜਾਂ ਕੋਈ ਵੱਡੀ ਹੋ ਜਾਂਦੀ ਆ ਕੁਕੜੀ, ਜਾਂ ਕਈ ਵਾਰੀ ਕੋਈ ਨਾ ਕੋਈ ਨੁਕਸ ਹੁੰਦਾ ਜਾਨਵਰ ਦੇ ਵਿੱਚ ਵੀ ਉਹ ਹੀਟ ਦੇ ਉੱਤੇ ਨਹੀਂ ਆਉਂਦਾ, ਤੇ ਉਹਦੇ ਲਈ ਤੁਹਾਨੂੰ ਦੱਸਣ ਜਾ ਰਹੇ ਆਂਗੇ। ਤੇ ਇੱਕ ਆ ਜਿਵੇਂ ਹੁਣ ਆਪਣੀ ਪੱਠੀ ਹੈਗੀ, ਇਹ ਚੈੱਕ ਕਰੋ, 7 ਮਹੀਨਿਆਂ ਦੀ ਆ, ਤੇ ਇਹਦੀ ਅੱਖ ਉੱਖ ਚੈੱਕ ਕਰੋ ਮਿੱਤਰੋ, 7 ਜਾਂ 8 ਮਹੀਨਿਆਂ ਦੀ ਆ ਸਿਰਫ। ਝਰੀਦਾਰ ਨੋਕਾ ਇਹਦਾ, ਤੇ ਕੁਆਲਿਟੀ ਚੈੱਕ ਕਰਿਓ। ਕਮੈਂਟ ਕਰਕੇ ਮਿੱਤਰੋ ਜਰੂਰ ਦੱਸਿਓ ਵੀ ਤੁਹਾਨੂੰ ਇਹ ਕੁਕੜੀ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਕੰਡੇ ਵੀ ਕੱਢੂਗੀ, ਆਪਣੀ ਵੱਡੀ ਕੁਕੜੀ ਦੀ ਪੱਠੀ ਹੈ ਜੀ ਇਹ, ਕੰਡੇ ਕੁੰਡੇ ਵੀ ਕੱਢੂਗੀ ਤੇ ਸਲੇਟੀ ਕੁੱਕੜ ਦੀ ਹੈਗੀ। ਇੰਸਟਾਗ੍ਰਾਮ ਤੇ ਤੁਸੀਂ ਦੇਖੀ ਹੋਇਆ ਸਾਰਿਆਂ ਨੇ ਜੀ। ਤੇ ਤੁਹਾਨੂੰ ਦੱਸਦੇ ਆ ਵੀ ਜਿਹੜੀ ਹੀਟ ਦੇ ਉੱਤੇ ਕੁਕੜੀ ਉਹ ਕਿੱਦਾਂ ਲਿਆਉਣੀ ਹੈਗੀ। ਜਿਹੜੇ ਨਵੇਂ ਮੁੰਡੇ ਹੈਗੇ ਸ਼ੌਂਕ ਦੇ ਵਿੱਚ ਨਵੇਂ ਆਈ ਜਾਂਦੇ ਆ, ਤੇ ਕਈ ਵਾਰੀ ਚੀਜ਼ ਦਾ ਨਹੀਂ ਪਤਾ ਹੁੰਦਾ, ਆਪਾਂ ਵੀਡੀਓ ਉਹਨਾਂ ਵਾਸਤੇ ਬਣਾਉਣੇ ਆ, ਤਾਂ ਧਿਆਨ ਜ਼ਰੂਰ ਦਿਓ। ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਜੀ ਵੀ ਜਿਹੜਾ ਆਪਾਂ ਜਾਨਵਰ ਹੈਗੇ ਜ਼ਿਆਦਾ ਖੁੱਡੇ ਦੇ ਵਿੱਚ ਤਾੜ ਕੇ ਰੱਖਦੇ ਆ, ਖੁੱਲੇ ਨਹੀਂ ਰੱਖਦੇ, ਤੇ ਉਹਨਾਂ ਨੂੰ ਨਾ ਲੋੜੀਂਦੇ ਜਿਹੜੇ ਤੱਤ ਹੁੰਦੇ ਨੇ ਉਹ ਨਹੀਂ ਮਿਲਦੇ। ਜਿੱਦਾਂ ਕਿ ਆਪਾਂ ਹਰਾ ਚਾਰਾ ਜਿਹੜਾ ਉਹ ਵੀ ਇਹਨਾਂ ਲਈ ਜ਼ਰੂਰੀ ਹੁੰਦਾ ਗਾ, ਉਹ ਵੀ ਤੁਸੀਂ ਜ਼ਰੂਰ ਪਾਇਆ ਕਰੋ। ਜਦੋਂ ਇਹਨਾਂ ਦੇ ਤੱਤ ਪੂਰੇ ਹੋਣੇ ਆਗੇ ਤੇ ਇਹਨਾਂ ਨੇ ਆਟੋਮੈਟਿਕ ਹੀ ਜਿਹੜਾ ਹੀਟ ਦੇ ਉੱਤੇ ਆ ਜਾਣਾ ਕੁਦਰਤ ਦੇ ਤੌਰ ਤੇ। ਤੇ ਜੇ ਫੇਰ ਵੀ ਤੁਹਾਡੀ ਕੁਕੜੀ ਆ ਜਿਹੜੀ ਹੀਟ ਦੇ ਉੱਤੇ ਨਹੀਂ ਆ ਰਹੀ, ਤਾਂ ਉਹਦੇ ਵਾਸਤੇ ਤੁਹਾਨੂੰ ਦੱਸ ਦਿਆਂਗੇ, ਇੱਕ ਪੰਸਾਰੀ ਦੀ ਨਾ ਆਪਣੀ ਦੁਕਾਨ ਦੇ ਉੱਤੋਂ ਤੁਸੀਂ ਜਾਣਾ ਤੇ ਉਹ ਤੋਂ ਪੁੱਛਣਾ ਵੀ ਅਸੀਂ ਨਾ ਰੂਮੀ ਮਸਤਾਗੀ ਲੈਣੀ ਹੈਗੀ। ਰੂਮੀ ਮਸਤਾਗੀ ਵੀ ਕਹਿ ਦਿੰਦੇ ਆ ਤੇ ਮਸਤ ਰੂਮੀ ਵੀ ਕਹਿ ਦਿੰਦੇ ਹੈਗੇ। ਆਹ ਆਪਣੇ ਕੋਲੇ ਹੈਗੀ ਹੈਗੀ, ਤੁਹਾਨੂੰ ਦਿਖਾਉਣੇ ਆਗੇ ਇਹ ਕਿੱਦਾਂ ਦੀ ਹੁੰਦੀ ਆ। ਇਹ ਇਸ ਤਰ੍ਹਾਂ ਦੇ ਤੁਹਾਨੂੰ ਦਾਣੇ ਮਿਲ ਜਾਣਗੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਬੜੀ ਕਾਰਗਰ ਚੀਜ਼ ਆ ਮਿੱਤਰੋ ਇਹ, ਐਂਟੀ ਆਕਸੀਡੈਂਟ ਹੁੰਦੇ ਆ ਇਹਦੇ ਵਿੱਚ। ਤੇ ਤੁਹਾਨੂੰ ਦੱਸਦੇ ਆ ਵੀ ਜਿਹੜੀ ਇੱਕ ਕੁਕੜੀ ਨੂੰ ਉਹ ਕਿੰਨੀ ਦੇਣੀ ਹੈਗੀ ਰੋਜ਼। ਤੁਸੀਂ ਕੀ ਆ 4 ਇੰਨੇ ਕੁ ਦਾਣੇ ਲੈ ਲੈਣੇ ਆ ਜੀ ਇੱਕ ਕੁਕੜੀ ਦੇ ਵਾਸਤੇ, ਜਿਵੇਂ ਆਪਾਂ ਹੀਟ ਦੇ ਉੱਤੇ ਲਿਆਉਣੀ ਆ, ਗਰਮ ਕਰਨੀ ਹੈਗੀ। ਤੇ ਇਹਨੂੰ ਤੁਸੀਂ ਕੁੱਟ ਲੈਣਾ ਥੋੜਾ ਜਿਹਾ, ਤੇ ਗੁੜ ਦੇ ਵਿੱਚ ਜਿਵੇਂ ਇੰਨਾ ਕੁ ਗੁੜ ਲੈ ਕੇ ਉਹਨੂੰ ਜਦੋਂ ਆਪਾਂ ਸਵੇਰੇ ਛੱਡ ਦਿਆਂਗੇ ਤੇ ਉਹਨੂੰ ਵਿੱਚ ਗੁੜ ਦੇ ਪਾ ਕੇ ਨਾ ਤੇ ਜਾਨਵਰ ਦੇ ਜਿਹੜਾ ਮੂੰਹ ਵਿੱਚ ਦੀ ਉਹ ਸੁੱਟ ਦੇਣਾ। ਇੱਕ ਤਾਂ ਇਹ ਆ ਮਿੱਤਰੋ ਤਰੀਕਾ, ਤੇ ਇੱਕ ਹੈਗੇ ਆ ਜੀ ਵਿਮਰਲ ਜ਼ਰੂਰ ਦਿਆ ਕਰੋ, ਮਲਟੀ ਵਿਟਾਮਿਨ ਹੈ ਇਹ। ਤੁਹਾਨੂੰ ਦੱਸਦੇ ਆ ਵੀ ਇਹ ਤੁਸੀਂ ਚੂਚਿਆਂ ਨੂੰ ਵੀ ਦੇ ਸਕਦੇ ਹੋ, ਬਹੁਤ ਚੰਗੀ ਗਰੋਥ ਕਰਦੇ ਹੈਗੇ ਇਹਦੇ ਨਾਲ। ਜਿਵੇਂ ਬੱਚੇ ਆ ਜਿਹੜੇ ਉਹ ਪੱਲੇ ਸਿੱਟ ਕੇ ਜੇ ਤੁਰਨ ਲੱਗ ਜਾਂਦੇ ਹੈਗੇ, ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਆ। ਤੁਹਾਨੂੰ ਦੱਸਦੇ ਆ ਵੀ ਇਹ ਕਿੰਨੀ ਦੇਣੀ ਹੈਗੀ। ਜਿਹੜੇ ਆਪਣੇ ਬੱਚੇ ਹੈਗੇ ਉਹਨੂੰ ਸਿਰਫ ਜਿਵੇਂ 5 ਬੱਚਿਆਂ ਨੂੰ ਆ ਇਹ।
0.5 ml ਦੇ ਸਕਦੇ ਹਾਂ ਜੀ ਆਪਾਂ, 1 ml ਤੋਂ ਵੀ ਥੋੜਾ, ਪੰਜ ਬੱਚਿਆਂ ਨੂੰ ਤੁਸੀਂ ਹਿਸਾਬ ਲਾ ਸਕਦੇ ਹੋ। ਜਾਂ ਤੁਸੀਂ ਐਂ ਕਰੋ, ਜਿਹੜੇ ਕੁੰਡੇ ਹੈਗੇ, ਕੁੰਡਾ ਹੁੰਦਾ ਆਪਣਾ ਪਾਣੀ ਵਾਲਾ, ਉਹਦੇ ਵਿੱਚ ਤੁਸੀਂ ਪਾ ਸਕਦੇ ਹੋ। ਜਿਹੜੀ ਲੇਅਰ ਨੇਗੀਆਂ, ਲੇਅਰ ਮਤਲਬ ਜੀ ਜਿਹੜੀ ਕੁਕੜੀਆਂ ਆਂਡੇ ਦੇ ਰਹੀਆਂ ਨੇ, ਉਹਨਾਂ ਨੂੰ ਤੁਸੀਂ 10 ml ਦੇਣਾ, ਮਤਲਬ ਵੀ 100 ਬਰਡਸ ਲਈ ਆ ਇਹ। 1 ml 10 ਜਾਨਵਰਾਂ ਲਈ ਹੁੰਦਾ ਜੀ, ਤੇ ਤੁਸੀਂ 1 ml ਜਾਂ 2 ml ਪਾਣੀ ਵਾਲੇ ਉਹਦੇ ਵਿੱਚ ਬਰਤਨ ਦੇ ਵਿੱਚ ਪਾ ਸਕਦੇ ਹੋਗੇ। ਤੇ ਇਹਦੇ ਵਿੱਚ ਬੜੀਆਂ ਚੀਜ਼ਾਂ ਨੇ, ਜਿਵੇਂ ਇਹਦੇ ਵਿੱਚ ਵਿਟਾਮਿਨ A ਆ ਜਾਂਦਾ ਜੀ, D3, vitamin E ਤੇ B12, ਜਿਹੜੇ ਗਰੋਥ ਲਈ ਬਹੁਤ ਫਾਇਦੇਮੰਦ ਆ। ਜਿਵੇਂ D3 ਹੈਗਾ ਹੱਡੀਆਂ ਵਾਸਤੇ, ਜਾਂ ਜਿਹੜੀਆਂ ਕੁਕੜੀਆਂ ਆਂਡੇ ਦਿੰਦੀਆਂ ਨੇ ਉਹਨਾਂ ਦੇ ਸ਼ੈੱਲ ਦੇ ਵਿੱਚ ਵੀ D3 ਆਉਂਦਾ ਜੀ। ਤੇ B12 overall growth ਦੇ ਵਾਸਤੇ, ਜਿਵੇਂ ਕਰੀਜ਼ ਕਰਦੇ ਆ ਉਹਨਾਂ ਵਾਸਤੇ ਵੀ ਵਿਟਾਮਿਨ E ਆ ਜਿਹੜਾ ਉਹ ਫਾਇਦੇਮੰਦ ਆ। ਤੇ ਜਦੋਂ ਆਪਾਂ ਹੀਟ ਦੇ ਉੱਤੇ ਲਿਆਉਣੇ ਆ, ਤੇ ਆਹ ਦੇਖ ਲਓ ਜੀ, ਇੱਕ ਆਹ ਕੈਪਸੂਲ ਵੀ ਆਉਂਦੇ ਨੇਗੇ, ਵਿਟਾਮਿਨ ਈ ਦੇ ਕੈਪਸੂਲ ਨੇ ਜੀ ਇਹ 400 mg, ਦੇਖ ਲਓ। ਤੇ ਆਹ ਚੈੱਕ ਕਰ, ਐਦਾਂ ਦੇ ਆਉਂਦੇ ਆ ਜੀ ਇਹ ਵਿਟਾਮਿਨ ਈ ਦੇ, ਈਵੀਓਨ 400 mg ਵੀ ਇਹਨੂੰ ਆਪਾਂ ਕਹਿ ਸਕਦੇ ਆਂਗੇ, ਇਹਦੇ ਤੇ ਲਿਖਿਆ ਹੋਇਆ ਈਵੀਓਨ 400 ਜੀ। ਇਹ ਤੁਸੀਂ ਸ਼ਾਮ ਨੂੰ ਜਦੋਂ ਆਪਾਂ ਖੁੱਡੇ ਬੰਦ ਕਰਨੇ ਆਂਗੇ, ਅੰਦਰ ਕੁੱਕੜੀਆਂ ਬੰਦ ਕਰਨੀਆਂ ਨੇ, ਉਹਨੂੰ ਜਿਹੜਾ ਤੁਸੀਂ ਇੱਕ ਕੈਪਸੂਲ ਸ਼ਾਮ ਨੂੰ ਦੇ ਸਕਦੇ ਹੋ। ਇਹ ਵੀ ਹੀਟ ਦੇ ਉੱਤੇ ਕੁੱਕੜੀ ਨੂੰ ਜੀ ਬਹੁਤ ਛੇਤੀ ਲਿਆਉਂਦਾ ਹੈਗਾ। ਤੇ ਜਿਵੇਂ ਹੁਣ ਕਰੀਜ਼ ਦਾ ਮੌਸਮ ਚੱਲ ਰਿਹਾ, ਉਹਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਆ, ਕਰੀਜ਼ ਬਹੁਤ ਛੇਤੀ ਕਰਾਉਂਦਾ ਜੀ ਇਹ। ਤੇ ਲਾਸਟ ਤੇ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਜੇ ਫਿਰ ਵੀ ਕੁੱਕੜੀ ਹੀਟ ਦੇ ਵਿੱਚ ਨਹੀਂ ਆਉਂਦੀ, ਅਲਸੀ ਦੇ ਬੀਜ ਲੈ ਲੈਣੇ ਆ ਜੀ ਤੁਸੀਂ। ਉਹ ਤੁਸੀਂ ਜਿਹੜੇ ਆਪਾਂ ਜਿਵੇਂ ਜਾਨਵਰ ਨੇਗੇ ਆਪਣੇ ਰੱਖੇ ਹੋਏ ਆ, ਜਿਹੜੀ ਕੁੱਕੜੀ ਆਪਾਂ ਹੀਟ ਤੇ ਲਿਆਉਣੀ ਹੈਗੀ, ਉਹਨੂੰ ਆਪਾਂ ਜਿਹੜਾ ਦਾਣਾ ਪਾਉਣਾ ਗਾ, ਕਣਕ ਪਾਉਣੇ ਆ ਜਾਂ ਜੋ ਵੀ ਆਪਾਂ ਕੁਝ ਪਾਉਣੇ ਆ, ਬਾਜਰਾ ਪਾਉਣੇ ਆਗੇ, ਤੇ ਉਹਨੂੰ ਤੁਸੀਂ ਅਲਸੀ ਦੇ ਬੀਜ ਆ ਜਿਹੜੇ ਉਹ ਦੇ ਸਕਦੇ ਹੋ ਖੁਰਾਕ ਦੇ ਵਿੱਚ, ਉਹ ਵੀ ਬਹੁਤ ਛੇਤੀ ਹੀਟ ਦੇ ਉੱਤੇ ਲਿਆਉਂਦੇ ਹੈਗੇ। ਇਹ ਚੀਜ਼ਾਂ ਤੁਸੀਂ ਜ਼ਰੂਰ ਕਰਕੇ ਦੇਖਿਓ ਜੀ, ਤੇ ਕੁੱਕੜੀ ਤੁਹਾਡੀ ਜ਼ਰੂਰ ਹੀਟ ਤੇ ਆਊਗੀ। ਹੀਟ ਦਾ ਕੀ ਮਿੱਤਰੋ, ਜਦੋਂ ਤੁਸੀਂ ਹੱਥ ਐਂ ਕਰਨੇ ਆ, ਉਹਨੇ ਆਪਣੇ ਆਪ ਹੀ ਬਹਿ ਜਾਣਾ, ਇੰਨੀ ਹੀਟ ਦੇ ਉੱਤੇ ਆਜੂ। ਤੇ ਜਿਹੜਾ ਕੁੱਕੜ ਆ ਉਹ ਵੀ ਹੀਟ ਦੇ ਉੱਤੇ ਬਹੁਤ, ਵੀ ਜੇ ਉਹ ਗਰਮ ਆਗਾ ਆਪਣਾ ਜਾਨਵਰ ਕੁੱਕੜ, ਕਈ ਵਾਰੀ ਆਪਣਾ ਕੁੱਕੜੀ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਬਹਿੰਦੀ ਵੀ ਹੁੰਦੀ ਆ, ਤੇ ਜਿਹੜਾ ਕੁੱਕੜ ਹੈਗਾ ਉਹ ਜ਼ਿਆਦਾ ਬਰੀਡਰ ਹੋ ਜਾਂਦਾ ਤੇ ਬਰੀਡਿੰਗ ਕਰਨ ਦੇ ਯੋਗ ਨਹੀਂ ਰਹਿੰਦਾ, ਜ਼ਿਆਦਾ ਉਮਰ ਹੋ ਜਾਂਦੀ ਹੈਗੀ। ਤੇ ਉਹਦਾ ਆਪਾਂ ਜਿਹੜਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਜਿਹੜਾ ਆਪਣਾ ਕੁੱਕੜ ਆ ਜ਼ਿਆਦਾ ਬੁੜਾ ਹੋ ਜੇ, ਉਹ ਤੋਂ ਆਪਾਂ ਬਰੀਡਿੰਗ ਕਿੱਦਾਂ ਦੀ ਲੈਣੀ ਹੈ, ਜਦੋਂ ਬਰੀਡਿੰਗ ਕਰਨੋਂ ਹਟ ਜਾਂਦਾ ਉਹ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ। ਹੋਰ ਨਵੀਆਂ ਵੀਡੀਓ, ਨਵੇਂ ਨੁਸਖੇ ਦੇਖਣ ਲਈ ਜਾਨਵਰਾਂ ਲਈ ਤੇ ਆਪਾਂ ਨੂੰ YouTube ਦੇ ਉੱਤੇ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਦਬਾ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ। ਤੇ ਜਿਹੜੇ ਬਾਈਆਂ ਨੇ ਆਪਾਂ ਨੂੰ ਇੰਸਟਾ ਦੇ ਉੱਤੇ ਨਹੀਂ ਹਜੇ ਤੱਕ ਫੋਲੋ ਕੀਤਾ, ਅਸੀਲ ਲਵਰ ਦੇ ਨਾਂ ਤੇ ਆਪਣਾ ਪੇਜ ਆ ਜੀ, ਉਹ ਤੇ ਤੁਸੀਂ ਫੋਲੋ ਕਰ ਸਕਦੇ ਹੋਗੇ ਤੇ ਤੁਹਾਨੂੰ ਚੰਗੇ ਤੋਂ ਚੰਗੇ ਜਾਨਵਰ ਵੀ ਉੱਤੇ ਦੇਖਣ ਨੂੰ ਮਿਲਦੇ ਹੈਗੇ। ਤੇ ਧੰਨਵਾਦ ਜੀ।